ਜਦੋਂ ਯਾਰ ਜ਼ੁਲਮ ਅਸੀਂ ਸਹਿਣੇ ਆ, ਪੰਥ ਦੀ ਗੱਲ ਕਰਨ ਵਾਲਿਆਂ ਨੇ ਨਾ, ਪੰਥ ਦਰਦੀਆਂ ਨੇ ਸਹਿਣੇ ਆ, ਹੈ ਨਾ, ਪੰਥ ਨੂੰ ਬਚਾਉਣ ਵਾਲਿਆਂ ਨੇ ਸਹਿਣੇ ਆ, ਪੰਜਾਬ ਨੂੰ ਬਚਾਉਣ ਵਾਲਿਆਂ ਨੇ ਸਹਿਣੇ ਆ, ਫਿਰ ਸਰਕਾਰਾਂ ਵੀ ਉਹਨਾਂ ਦੀਆਂ ਹੋਣੀਆਂ ਚਾਹੀਦੀਆਂ। ਕਿਉਂਕਿ ਅਸੀਂ ਯਾਰ ਭੋਲੇ ਲੋਕ ਹਾਂ, ਅਸੀਂ ਗੱਲਾਂ 'ਚ ਆ ਜਾਂਦੇ ਹਾਂ, ਸੋਚਦੇ ਹਾਂ ਯਾਰ ਵੀ ਇਹ ਸਾਡਾ ਭਲਾ ਕਰ ਦੂਗਾ, ਹੈ ਨਾ। ਇਤਿਹਾਸ ਹੀ ਉਠਾ ਕੇ ਦੇਖ ਲਓ, ਹੁਣ ਦਾ ਇਤਿਹਾਸ ਜਿਹੜੇ ਨਵੇਂ ਬਣੇ ਇਹਨਾਂ ਦਾ ਚੱਕ ਕੇ ਦੇਖ ਲਓ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਬੱਚੇ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਠੀਕ ਹੈ ਨਾ, ਆਪ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਠੀਕ ਹੈ ਨਾ, ਉਹਨੂੰ ਕੋਈ ਮਤਲਬ ਨਹੀਂ ਹੈਗਾ ਪੰਜਾਬ ਉੱਜੜਦਾ ਅੱਜ ਉੱਜੜੇ, ਪੰਥ ਉੱਜੜਦਾ ਅੱਜ ਉੱਜੜੇ, ਹੈ ਨਾ। ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਹੈ ਨਾ, ਜਿਹੜੇ ਤੁਹਾਡੇ ਕਰਕੇ ਅੱਜ ਜੇਲ੍ਹਾਂ ਕੱਟ ਰਹੇ ਨੇ, ਉਹਨਾਂ ਨੂੰ ਵੀ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ ਨਾ। ਅਤੇ ਕੱਲ੍ਹ ਨੂੰ ਸਾਡੇ ਬੱਚੇ ਗੁਰੂ ਨਾਲ ਜੁੜਨ, ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹੋਣ। ਹੁਣ ਜਿਵੇਂ ਭਾਈ ਸਾਹਿਬ ਹੁਣੀ ਅੰਦਰ ਪੈਕ ਹੋ ਗਏ ਜੇਲ੍ਹਾਂ ਦੇ ਅੰਦਰ, ਹੈ ਨਾ, ਜੇ ਅਸੀਂ ਉਪਰਾਲੇ ਨਹੀਂ ਕਰਾਂਗੇ ਅੱਜ, ਹੈ ਨਾ, ਫਿਰ ਬਾਈ ਫਿਰ ਤਾਂ ਜਮਾਂ ਹੀ ਖਤਮ ਹੋ ਜਾਣਗੇ, ਹੈ ਨਾ। ਹੁਣ NSA ਖਤਮ ਹੋ ਗਈ ਸੀ 2 ਸਾਲ ਦੀ, ਹੈ ਨਾ, ਹੁਣ ਇਹਨਾਂ ਨੇ UAPA ਲਾਤੀ। UAPA ਯਾਰ ਹੁਣ ਮਰਡਰ 'ਚ ਕਹਿੰਦੇ ਨੇ ਮਰਡਰ 'ਚ ਸ਼ਾਮਲ ਹੋ ਗਿਆ, ਚਲੋ ਮੰਨ ਲਓ ਇੱਕ ਗੱਲ ਅਸੀਂ ਕਹਿੰਦੇ ਹਾਂ ਵੀ ਸ਼ਾਮਲ ਵੀ ਸੀਗੇ, ਹੈ ਨਾ, ਵੱਧ ਤੋਂ ਵੱਧ 302 ਬਾਈ, ਹੈ ਨਾ, 120 ਵੀ ਕੇਸ ਚੱਲ ਜਾਂਦਾ, ਜ਼ਮਾਨਤਾਂ ਤਾਂ ਮਿਲ ਜਾਂਦੀਆਂ ਨੇ, ਹੈ ਨਾ।
ਕੀ ਸਮਝਦੇ ਹੋ ਤੁਸੀਂ UAPA ਲਾਉਣ ਦਾ?
ਬਾਈ ਅਗਲੇ ਕਹਿੰਦੇ ਅਸੀਂ ਨਹੀਂ ਚੈਲੰਜ ਕਰਦੇ ਨੇ, ਅਸੀਂ ਬਾਹਰ ਨਹੀਂ ਕੱਢਣਾ, ਅਸੀਂ ਨਹੀਂ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਹੋਣ ਦੇਣਾ, ਅਸੀਂ ਨਹੀਂ ਤੁਹਾਡੇ ਬੱਚਿਆਂ ਨੂੰ ਗੁਰੂ ਨਾਲ ਜੁੜਨ ਦੇਣਾ, ਹੈ ਨਾ। ਬਈ ਸੰਗਤ ਲੀਡਰ ਬਣਾਉਂਦੀ ਹੈ, ਹੈ ਨਾ, ਸੰਗਤ ਨੇ ਕੱਲ੍ਹ ਨੂੰ ਅੱਗੇ ਲੈ ਕੇ ਆਉਣਾ, ਸੰਗਤ ਨੇ ਸਰਕਾਰ ਬਣਾਉਣੀ ਹੈ, ਹੈ ਨਾ, ਪਰ ਚੂਕਣਾ ਨਹੀਂ ਬਾਈ, 2027 ਚੂਕਣਾ ਨਹੀਂ ਚਾਹੀਦਾ।
ਤੇ ਬਾਈ ਦੋ ਪਾਰਟੀਆਂ ਸੀਗੀਆਂ, ਪੰਥਕ ਪਾਰਟੀਆਂ ਕਿਹਾ ਜਾ ਰਿਹਾ ਉਹਨਾਂ ਨੂੰ ਕਿ ਪੰਥਕ ਪਾਰਟੀਆਂ ਸੀਗੀਆਂ, ਇੱਕ ਦੇ ਥੱਲੇ ਇਕੱਠੇ ਹੋਣ ਦੀ ਬਜਾਏ ਤਿੰਨ ਹੋ ਗਈਆਂ ਨੇ ਬਾਈ।
UAPA ਦਾ ਸਿੱਧਾ ਸੰਕੇਤ ਹੈ ਨਾ ਵੀ ਤੁਹਾਡਾ ਸੂਰਮਾ ਝੁਕਿਆ ਨਹੀਂ ਹੈਗਾ ਇੰਨੇ ਸਟੇਟ ਦੇ ਅੱਗੇ। ਨੇ ਸਾਨੂੰ ਤੱਕ ਦਿੱਤਾ ਸੀ RCA ਦੇ ਅੰਦਰ, CIA ਦੇ ਅੰਦਰ, ਹੈ ਨਾ, ਵੀ 30 ਕਰੋੜ ਰੁਪਏ ਦਿੰਦੇ ਬੀਜੇਪੀ ਸ਼ਾਮਲ ਕਰੋ, ਹੈ ਨਾ। ਤੇ MLA ਦਾ ਇਲੈਕਸ਼ਨ ਜਦੋਂ ਹਰਿਆਣਾ ਦੀ ਇਲੈਕਸ਼ਨ ਦੀ ਆ ਉਹ ਲੜੀ ਆ, ਆਪਾਂ ਨੇ ਨਕਾਰਤਾ ਵੀ ਨਾ ਜੇਲ੍ਹਾਂ ਮੁਬਾਰਕ ਨੇ ਵੀ।
ਬਹੁਤ ਸਾਰੇ ਹੋਰ ਪਾਰਟੀਆਂ ਛੱਡ ਕੇ ਸ਼ਾਮਲ ਵੀ ਹੋ ਗਏ ਨੇ ਬੀਜੇਪੀ ਦੇ ਵਿੱਚ। ਤੁਸੀਂ ਕਿਹਾ ਸਾਨੂੰ ਲਾਲਚ ਦਿੱਤੇ ਗਏ ਨੇ, ਤੁਸੀਂ ਨਹੀਂ ਗਏ ਤੇ ਤੁਹਾਨੂੰ ਜੇਲ੍ਹਾਂ 'ਚ ਡੱਕਿਆ ਗਿਆ। ਅੱਗੇ ਡਰ ਨਹੀਂ ਲੱਗਦਾ ਆਉਣ ਵਾਲੇ ਟਾਈਮ 'ਚ ਕਿੱਦਾਂ?
ਯਾਰ ਡਰ ਮੌਤ ਹੈ ਬਾਈ, ਹੈ ਨਾ, ਜਾਨ ਤੋਂ ਜ਼ਿਆਦਾ ਆਜੂਗੀ, ਹੈ ਨਾ, ਵਾਹਿਗੁਰੂ ਮਿਹਰ ਕਰੇ ਇਹੋ ਜਿਹੀ ਮੌਤ ਆਵੇ, ਹੈ ਨਾ, ਕੌਮ ਦੇ ਲੇਖੇ ਲੱਗਣ, ਹੈ ਨਾ। ਤੇ ਸਾਥ ਦੇਣਾ ਬਣਦਾ ਭਾਈ, ਦੇਣਾ ਆ ਸਾਥ ਵੱਧ ਤੋਂ ਵੱਧ, ਹੈ ਨਾ, ਕਢਾਉਣਾ ਤੁਸੀਂ ਆ, ਕਰਨਾ ਸਭ ਕੁਛ ਸੰਗਤ ਨੂੰ, ਸਾਨੂੰ ਵੀ ਸੰਗਤ ਨੇ ਕਢਾਇਆ ਸੀਗਾ, ਭਾਈ ਸਾਹਿਬ ਨੂੰ ਵੀ ਸੰਗਤ ਨੇ ਕਢਾਉਣਾ, ਬੱਤਾ ਖੜੇ ਹੋ ਕੇ ਹੰਬਲਾ ਮਾਰੋ, ਹੈ ਨਾ, ਤੇ 2027 ਤੁਹਾਡਾ ਹੋਣਾ ਚਾਹੀਦਾ, ਹੈ ਨਾ।
ਨਵਦੀਪ ਕੀ ਸੋਚ ਰਿਹਾ, ਇਲੈਕਸ਼ਨ ਲੜੂਗਾ ਅੱਗੇ ਰਾਜਨੀਤੀ?
ਦੇਖ ਬਾਈ,
40 ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਵਿਖੇ ਨਵੀਂ ਪਾਰਟੀ ਦਾ ਆਗਾਜ਼ ਹੋਇਆ ਏ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇਹ ਪਾਰਟੀ ਹੈ ਜਿਹੜੀ ਉਹਦਾ ਆਗਾਜ਼ ਕੀਤਾ ਏ। ਸੋ ਵੱਖ-ਵੱਖ ਰਾਜਨੀਤਿਕ ਸਮਾਜ ਸੇਵੀ ਆਗੂ ਨੇ ਜਿਹੜੇ ਇੱਥੇ ਪਹੁੰਚੇ ਨੇ, ਨਵਦੀਪ ਵਾਟਰ ਕੈਨਨ ਵਾਲਾ ਵੀ ਪਹੁੰਚਿਆ ਏ। ਸੋ ਗੱਲ ਕਰਦੇ ਹਾਂ ਨਵਦੀਪ ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ ਕਾ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਈ, ਅੱਜ ਪੰਜਾਬ ਦੇ ਵਿੱਚ ਨਵੀਂ ਪਾਰਟੀ ਦਾ ਆਗਾਜ਼ ਹੋਇਆ ਏ ਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੂੰ ਸੁਧਾਰਨ ਦੇ ਲਈ, ਪੰਜਾਬ ਨੂੰ ਲਾਈਨ ਤੇ ਲੈ ਕੇ ਆਉਣ ਦੇ ਲਈ ਜਿਹੜੇ ਉਪਰਾਲੇ ਨੇ ਉਹ ਕੀ?
ਮੇਰੀ ਗੱਲ ਸੁਣੋ ਬਾਈ, ਹੈ ਨਾ, ਦੇਖੋ ਜਦੋਂ ਯਾਰ ਜ਼ੁਲਮ ਅਸੀਂ ਸਹਿਣੇ ਆ, ਪੰਥ ਦੀ ਗੱਲ ਕਰਨ ਵਾਲਿਆਂ ਨੇ ਨਾ, ਪੰਥ ਦਰਦੀਆਂ ਨੇ ਸਹਿਣੇ ਆ, ਹੈ ਨਾ, ਪੰਥ ਨੂੰ ਬਚਾਉਣ ਵਾਲਿਆਂ ਨੇ ਸਹਿਣੇ ਆ, ਪੰਜਾਬ ਨੂੰ ਬਚਾਉਣ ਵਾਲਿਆਂ ਨੇ ਸਹਿਣੇ ਆ, ਫਿਰ ਸਰਕਾਰਾਂ ਵੀ ਉਹਨਾਂ ਦੀਆਂ ਹੋਣੀਆਂ ਚਾਹੀਦੀਆਂ। ਦੇਖ ਲਿਆ ਯਾਰ ਅਸੀਂ ਹੁਣ ਵੀ ਆਪਾਂ ਨਵੀਂ ਪਾਰਟੀ ਨੂੰ ਮਤਾ ਦੇ ਕੇ ਹਟੇ ਹੈ ਨਾ, ਠੀਕ ਹੈ, ਕਿਉਂਕਿ ਅਸੀਂ ਯਾਰ ਭੋਲੇ ਲੋਕ ਹਾਂ, ਅਸੀਂ ਗੱਲਾਂ 'ਚ ਆ ਜਾਂਦੇ ਹਾਂ, ਸੋਚਦੇ ਹਾਂ ਯਾਰ ਵੀ ਇਹ ਸਾਡਾ ਭਲਾ ਕਰ ਦੂਗਾ, ਹੈ ਨਾ, ਠੀਕ ਹੈ, ਠੀਕ ਹੈ। ਪਰ ਯਾਰ ਅਸੀਂ ਦੇਖਿਆ ਇਤਿਹਾਸ ਹੀ ਉਠਾ ਕੇ ਦੇਖ ਲਓ, ਹੁਣ ਦਾ ਇਤਿਹਾਸ ਜਿਹੜੇ ਨਵੇਂ ਬਣੇ ਇਹਨਾਂ ਦਾ ਚੱਕ ਕੇ ਦੇਖ ਲਓ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਬੱਚੇ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਠੀਕ ਹੈ ਨਾ, ਆਪ ਵੀ ਵਧੀਆ ਨਜ਼ਾਰੇ ਲੈ ਰਹੇ ਨੇ, ਠੀਕ ਹੈ ਨਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਪੰਜਾਬ ਉੱਜੜਦਾ ਅੱਜ ਉੱਜੜੇ, ਪੰਥ ਉੱਜੜਦਾ ਅੱਜ ਉੱਜੜੇ, ਹੈ ਨਾ। ਅਤੇ ਫਿਰ ਭਾਈ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਹੈ ਨਾ, ਜਿਹੜੇ ਤੁਹਾਡੇ ਕਰਕੇ ਅੱਜ ਜੇਲ੍ਹਾਂ ਕੱਟ ਰਹੇ ਨੇ, ਉਹਨਾਂ ਨੂੰ ਵੀ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ ਨਾ। ਅਤੇ ਕੱਲ੍ਹ ਨੂੰ ਸਾਡੇ ਬੱਚੇ ਗੁਰੂ ਨਾਲ ਜੁੜਨ, ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹੋਣ, ਠੀਕ ਹੈ, ਅਤੇ ਇੱਕ ਰਾਜ ਵੱਲ ਨੂੰ ਉਪਰਾਲਾ ਲਾ ਸਕਦੇ ਹਾਂ ਅਸੀਂ, ਹੈ ਨਾ, ਕਿਉਂਕਿ ਜਦੋਂ ਕੱਲ੍ਹ ਨੂੰ 2027 ਦੇ ਅੰਦਰ ਇੱਕ ਵਧੀਆ ਰਾਜ ਆਉਂਦਾ ਪੰਜਾਬ ਦੇ ਅੰਦਰ, ਹੈ ਨਾ, ਉਹ ਰਾਜ ਆਉਂਦਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਚੱਲੇ, ਹੈ ਨਾ, ਉਹ ਮਹਾਰਾਜਾ ਰਣਜੀਤ ਸਿੰਘ ਜੀ ਤੋਂ, ਹੈ ਨਾ, ਉਹ ਲੈ ਕੇ ਉਹਨਾਂ ਦੇ ਫਲਸਫੇ ਦੇ ਉੱਤੇ, ਹੈ ਨਾ, ਉਹਨਾਂ ਤੋਂ ਸੇਧ ਲੈ ਕੇ, ਹੈ ਨਾ, ਠੀਕ ਹੈ, ਜਿਹੋ ਜਿਹਾ ਰਾਜ ਕਰੇ ਅਤੇ ਕੀ ਪਤਾ ਅਸੀਂ ਕੱਲ੍ਹ ਨੂੰ ਇਹ ਰਾਜ ਕੱਲ੍ਹ ਨੂੰ ਪੰਜਾਬ ਤੋਂ ਫਿਰ ਹਰਿਆਣੇ ਵੱਲ ਨੂੰ, ਦਿੱਲੀ ਵੱਲ ਨੂੰ, ਕੀ ਪਤਾ ਸਾਡਾ ਇੱਧਰ ਨੂੰ ਰੁੱਖ ਹੋਵੇ, ਹੈ ਨਾ। ਅਤੇ ਬਾਈ ਜ਼ਰੂਰ, ਹੈ ਨਾ, ਕਰਦੇ ਰਹਿਣਾ ਚਾਹੀਦਾ ਹੈ ਨਾ, ਕੁਛ ਹੈ ਨਾ ਕੁਛ। ਹੁਣ ਜਿਵੇਂ ਭਾਈ ਸਾਹਿਬ ਹੁਣੀ ਅੰਦਰ ਪੈਕ ਹੋ ਗਏ ਜੇਲ੍ਹਾਂ ਦੇ ਅੰਦਰ, ਹੈ ਨਾ, ਜੇ ਅਸੀਂ ਉਪਰਾਲੇ ਨਹੀਂ ਕਰਾਂਗੇ ਅੱਜ, ਹੈ ਨਾ, ਫਿਰ ਬਾਈ ਫਿਰ ਤਾਂ ਜਮਾਂ ਹੀ ਖਤਮ ਹੋ ਜਾਵਾਂਗੇ, ਹੈ ਨਾ। ਅਤੇ ਕੁਛ ਨਾ ਕੁਛ ਜ਼ਰੂਰ ਕਰਦੇ ਰਹਿਣਾ ਚਾਹੀਏ। ਸੰਗਤ ਨੇ ਪਹਿਲਾਂ ਵੀ ਸਾਥ ਦਿੱਤਾ ਆ, ਠੀਕ ਹੈ, ਅਤੇ ਵਾਹਿਗੁਰੂ ਮਿਹਰ ਕਰੂਗਾ, ਹੈ ਨਾ, ਸਭ ਤੋਂ ਵੱਧ ਵੋਟਾਂ ਨਾਲ ਦਿੱਤਾ। ਅਤੇ ਕਿਉਂਕਿ ਹੁਣ ਸਟੇਟ ਨੇ ਕੱਢਣਾ ਨਹੀਂ ਬਾਹਰ, ਹੈ ਨਾ, ਹੁਣ NSA ਖਤਮ ਹੋ ਗਈ ਸੀ 2 ਸਾਲ ਦੀ, ਹੈ ਨਾ, ਹੁਣ ਇਹਨਾਂ ਨੇ UAPA ਲਾਤੀ। UAPA ਯਾਰ ਹੁਣ ਮਰਡਰ 'ਚ ਕਹਿੰਦੇ ਨੇ ਮਰਡਰ 'ਚ ਸ਼ਾਮਲ ਹੋ ਗਿਆ, ਚਲੋ ਮੰਨ ਲਓ ਇੱਕ ਗੱਲ ਅਸੀਂ ਕਹਿੰਦੇ ਵੀ ਸ਼ਾਮਲ ਵੀ ਸੀਗੇ, ਹੈ ਨਾ, ਵੱਧ ਤੋਂ ਵੱਧ 302 ਬਾਈ, ਹੈ ਨਾ, 120 ਵੀ ਕੇਸ ਚੱਲ ਜਾਂਦਾ, ਜ਼ਮਾਨਤਾਂ ਤਾਂ ਮਿਲ ਜਾਂਦੀਆਂ ਨੇ, ਹੈ ਨਾ, ਪਰ ਇਹਨੇ UAPA ਪਤਾ UAPA ਜ਼ਮਾਨਤ ਹੀ ਨਹੀਂ ਕੋਈ ਹੈਗੀ।
ਕੀ ਸਮਝਦੇ ਹੋ ਤੁਸੀਂ UAPA ਲਾਉਣ ਦਾ?
ਬਾਈ ਅਗਲੇ ਕਹਿੰਦੇ ਅਸੀਂ ਨਹੀਂ ਚੈਲੰਜ ਕਰਦੇ ਨੇ, ਅਸੀਂ ਬਾਹਰ ਨਹੀਂ ਕੱਢਣਾ, ਅਸੀਂ ਨਹੀਂ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਹੋਣ ਦੇਣਾ, ਅਸੀਂ ਨਹੀਂ ਤੁਹਾਡੇ ਬੱਚਿਆਂ ਨੂੰ ਗੁਰੂ ਨਾਲ ਜੁੜਨ ਦੇਣਾ, ਹੈ ਨਾ। ਹੁਣ ਤਾਂ ਸੰਗਤ ਨੇ ਫੈਸਲਾ ਕਰਨਾ ਵੀ ਪੰਥ ਬਚਾਉਣ ਵਾਲਿਆਂ ਨੂੰ ਦੇ ਨਾਲ ਖੜਨਾ ਆ, ਇਹ ਪੰਜਾਬ ਬਚਾਉਣ ਵਾਲਿਆਂ ਨਾਲ ਖੜਨਾ ਜਾਂ ਫਿਰ ਉਹਨਾਂ ਰਵਾਇਤੀ ਪਾਰਟੀਆਂ ਨਾਲ ਖੜਨਾ ਜਿਨ੍ਹਾਂ ਨੇ ਪੰਥ ਤੋਂ ਨਾ ਪੰਜਾਬ ਤੋਂ ਕੋਈ ਮਤਲਬ ਨਹੀਂ, ਸਾਡਾ ਘਰ ਬਸੇ, ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨ, ਹੈ ਨਾ, ਵਧੀਆ ਗੁਜ਼ਾਰਾ ਕਰਨ, ਵੀ ਉਹਨਾਂ ਨਾਲ ਖੜਨਾ, ਹੈ ਨਾ। ਅਤੇ ਬਈ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ ਨਾ। ਕੱਲ੍ਹ ਨੂੰ ਇੱਕ ਵਧੀਆ ਰਾਜਨੀਤੀ ਦੀ ਸ਼ੁਰੂਆਤ ਲਾ ਲਓ ਤੁਸੀਂ, ਹੈ ਨਾ, ਵੀ ਹੋਵੇ, ਠੀਕ ਹੈ, ਸਾਡੇ ਬੱਚੇ ਇੱਥੇ ਰਹਿਣ ਪ੍ਰਵਾਸ, ਜਿਵੇਂ ਹੁਣ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੀ ਹੈ, ਹੈ ਨਾ, ਅਸੀਂ ਇਹ ਮੇਰੀ ਦਿਲੀ ਇੱਛਾ ਸੀ, ਹੈ ਨਾ, ਚਲੋ ਠੀਕ ਹੈ, ਇਹ ਤਾਂ ਯਾਰ ਇਹਨਾਂ ਦੇ ਦਿਮਾਗ ਬਹੁਤ ਵੱਡੇ ਨੇ, ਅਸੀਂ ਤਾਂ ਬਹੁਤ ਛੋਟੇ ਸਮਝਦੇ ਹਾਂ ਸਾਰੇ ਪਾਸੇ ਨੂੰ, ਅਸੀਂ ਤਾਂ ਸਾਨੂੰ ਤਾਂ ਪੈਂਤ ਦੀ ਸਟੇਜ 'ਤੇ ਵੀ ਚੜ੍ਹਾ ਦਿੰਦੇ, ਅਸੀਂ ਤਾਂ ਭਾਗਾਂ ਵਾਲੇ ਹਾਂ ਬਈ ਅਸੀਂ ਇੰਨੇ ਜੋਗੇ ਨਹੀਂ ਸੀਗੇ, ਹੈ ਨਾ, ਠੀਕ ਹੈ। ਪਰ ਅਸੀਂ ਤਾਂ ਆਪ ਸੋਚਦੇ ਹੁੰਦੇ ਸੀਗੇ ਯਾਰ ਵੀ ਹੈ ਨਾ, ਅਸੀਂ ਯਾਰ ਕਦੋਂ ਤੱਕ ਮਤਲਬ ਅੱਡ ਅੱਡ ਹੋ ਕੇ ਲੜਦੇ ਰਹਾਂਗੇ, ਹੈ ਨਾ। ਹੁਣ ਇੱਕ ਸਮਾਣੇ ਮੋਰਚਾ ਚੱਲਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ, ਕਿਸਾਨੀ ਵਾਲਾ ਮੋਰਚਾ ਚੱਲਦਾ ਹੈ ਨਾ, ਪਾਣੀ ਵਾਲਾ ਮੋਰਚਾ ਚੱਲਦਾ ਇੱਕ, ਹੈ ਨਾ, ਵੀ ਅੱਡ ਅੱਡ ਹੋ ਕੇ ਲੜਦੇ ਰਹਾਂਗੇ, ਕਿਉਂ ਨਾ ਅਸੀਂ ਅਨੰਦਪੁਰ ਸਾਹਿਬ ਦੇ ਮਤੇ 'ਤੇ ਇਕੱਠੇ ਹੋ ਕੇ ਸਾਰੇ ਲੜੀਏ, ਹੈ ਨਾ, ਇਕੱਠੇ ਹੋ ਕੇ। ਅਤੇ ਕੱਲ੍ਹ ਨੂੰ ਜੇ ਅਨੰਦਪੁਰ ਸਾਹਿਬ ਦੇ ਮਤੇ 'ਤੇ ਇਕੱਠੇ ਹੋ ਕੇ ਇੱਕ ਪਾਰਟੀ ਬਣਦੀ ਆ, ਕੱਲ੍ਹ ਨੂੰ ਅਸੀਂ ਫਿਰ ਜਿੱਤਾਂ ਵੱਲ ਨੂੰ ਵੀ ਅੱਗੇ ਵਧਾਂਗੇ, ਹੈ ਨਾ। ਅਤੇ ਜ਼ਰੂਰ ਬਈ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਠੀਕ ਹੈ ਨਾ, ਅਤੇ ਵੱਧ ਚੜ੍ਹ ਕੇ। ਹੁਣ ਯਾਰ ਬਾਪੂ ਜੀ ਨੇ, ਹੈ ਨਾ, ਭਾਈ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਨੇ, ਹੈ ਨਾ, ਯਾਰ ਉਹਨਾਂ ਦੀ ਉਮਰ ਨਹੀਂ ਸੀ ਐਵੇਂ ਮਤਲਬ ਲਾ ਲਓ, ਹੈ ਨਾ, ਇੰਨਾ ਸਟਰਗਲ ਦੀ ਇਸ ਟਾਈਮ, ਹੈ ਨਾ, ਠੀਕ ਹੈ।
ਪਰ ਉਹਨਾਂ ਨੂੰ ਨਿਭਾਉਣੀ ਪੈ ਰਹੀ ਹੈ ਜ਼ਿੰਮੇਵਾਰੀ, ਹੈ ਨਾ, ਕਿਉਂਕਿ ਭਾਈ ਸਾਹਿਬ ਜੇਲ੍ਹ 'ਚ ਨੇ, ਹੈ ਨਾ। ਤੇ ਬਈ ਇਕੱਲੇ ਇਕੱਲੇ ਨੌਜਵਾਨ ਨੂੰ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ, ਹੈ ਨਾ, ਸਾਥ ਦੇਣਾ ਚਾਹੀਦਾ ਵੀ ਹਾਂ ਯਾਰ ਅਸੀਂ ਸਾਰੇ ਸਾਰੇ ਯਾਰ ਸਾਡੇ ਵਾਸਤੇ ਤਾਂ ਅੰਮ੍ਰਿਤਪਾਲ ਨੇ, ਹੈ ਨਾ, ਠੀਕ ਹੈ। ਇਕੱਲਾ ਇਕੱਲਾ ਨੌਜਵਾਨ ਲੀਡਰ ਬਣੇ, ਹੈ ਨਾ, ਆਪਣੇ ਆਪਣੇ ਪਿੰਡ ਨੂੰ ਸਾਂਭੇ, ਹੈ ਨਾ, ਆਪਣੇ ਆਪਣੇ ਚਾਹੇ ਯਾਰੀ ਦੋਸਤੀ ਵਾਲਾ ਸਰਕਲ ਹੈ ਨਾ, ਮਾਹੌਲ ਐਵੇਂ ਦਾ ਬਣਾ ਦਿਓ 2027 ਦੇ, ਕਿਉਂਕਿ ਇਹਨਾਂ ਨੇ ਨਹੀਂ ਕੱਢਣਾ, ਤੁਸੀਂ ਸੀਐਮ ਬਣਾ ਕੇ ਕੱਢੋਗੇ, ਹੈ ਨਾ, ਠੀਕ ਹੈ। ਜੇ ਤੁਸੀਂ ਚੂਕ ਗਏ ਨਾ 2027 ਦੇ ਅੰਦਰ, ਤੁਹਾਡੇ ਬੱਚੇ ਸਾਰੀ ਉਮਰ ਇੰਡੀਅਨ ਸਟੇਟ ਦੀ ਜੇਲ੍ਹਾਂ 'ਚ ਸੜਨਗੇ, ਠੀਕ ਹੈ। ਹੁਣ ਬਾਈ ਫੈਸਲਾ ਕਰ ਲਓ, ਤਕੜੇ ਹੋ ਜੋ, ਹਿੰਮਤ ਕਰੋ, ਹੈ ਨਾ, ਠੀਕ ਹੈ। ਇਹੀ ਬਚਣਾ ਯਾਰ, ਹੈ ਨਾ। ਇਹ ਤਾਂ ਜ਼ਿੰਦਗੀ ਦਾ ਸਾਰੇ ਹੀ ਕੱਟ ਰਹੇ ਹਾਂ, ਅਸੀਂ ਵੀ ਕੱਟ ਰਹੇ ਹਾਂ, ਤੁਸੀਂ ਵੀ ਕੱਟ ਰਹੇ ਹੈ ਨਾ। ਇਹ ਤਾਂ ਚੱਲੀ ਹੋ ਜਾਣੀ ਹੈ ਜ਼ਿੰਦਗੀ, ਹੈ ਨਾ। ਪਟਾਕਾ ਜਿਹਾ ਵੀ ਪਤਾ ਨਹੀਂ ਕਦੋਂ ਪੈ ਜਾਣਾ। ਜਦੋਂ ਅਸੀਂ ਕਿਸੇ ਸੰਘਰਸ਼ ਦੇ ਰਾਹੀਂ, ਹੈ ਨਾ, ਜਾਂ ਕਿਸੇ ਕੌਮ ਨੂੰ ਬਚਾਉਣ ਦੇ ਵਾਸਤੇ ਸੰਘਰਸ਼ ਕਰਦੇ ਹਾਂ, ਹੈ ਨਾ, ਠੀਕ ਹੈ, ਆਪਣੇ ਪੰਥ ਨੂੰ ਬਚਾਉਣ ਵਾਸਤੇ ਇਹ ਲਿਖਿਆ ਜਾਂਦਾ ਹੈ ਨਾ, ਇਹ ਉੱਤੇ ਵੀ ਲਿਖਿਆ ਜਾਂਦਾ ਅਕਾਲ ਪੁਰਖ ਦੀ ਡਾਇਰੀ ਦੇ ਅੰਦਰ, ਹੈ ਨਾ। ਤੇ ਬਈ ਜ਼ਰੂਰ ਸੰਘਰਸ਼, ਜ਼ਰੂਰ ਸੰਘਰਸ਼ ਵਾਸਤੇ ਅਸੀਂ ਜੰਮੇ ਹਾਂ, ਪੰਜਾਬ ਜੰਮੇ ਸੰਘਰਸ਼ਾਂ ਵਾਸਤੇ, ਤੇ ਜ਼ਰੂਰ ਲੜਨਾ ਚਾਹੀਦਾ।
ਬਾਈ, ਪਾਰਟੀ ਦਾ ਆਗਾਜ਼ ਕੀਤਾ ਗਿਆ ਹੈ, ਪਰ ਫੰਡ ਦੀ ਬਹੁਤ ਲੋੜ ਪਊਗੀ, ਬਹੁਤ ਖਰਚਾ ਹੁੰਦਾ ਹੈ, ਬਹੁਤ ਕੁਝ ਕਰਨਾ ਪੈਂਦਾ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪਾਰਟੀ ਨੂੰ ਖੜਾ ਕਰਨਾ ਹੈ, ਬਹੁਤ ਖਰਚਾ ਹੋਣਾ, ਉਹਦੇ ਲਈ ਇੰਨਾ ਕਿੱਥੋਂ?
ਕਰੋਗੇ ਸੰਗਤ, ਸੰਗਤ ਕਰ ਲੂਗੀ ਬਾਬਾ ਜੀ ਆਪੇ, ਹੈ ਨਾ। ਸੰਗਤ ਨਹੀਂ, ਇਹ ਕੌਮ ਇੰਨੀ ਚੜ੍ਹਦੀ ਕਲਾ ਵਾਲੀ ਆ ਨਾ, ਠੀਕ ਹੈ। ਹੁਣ ਜੇ ਅਸੀਂ ਲੜਦੇ ਹਾਂ ਬਾਈ, ਅਸੀਂ ਲੜਦੇ ਕਿਉਂ ਆ? ਸਭ ਤੋਂ ਵੱਡਾ ਕਾਰਨ ਕੀ ਆ ਸਾਡੇ ਕੋਲ, ਹੈ ਨਾ? ਹੋਰ ਕਹਿੰਦੇ ਨਹੀਂ ਹੈਗੇ ਵੀ ਪੰਜਾਬ ਵਾਲੇ ਹੀ ਲੜਦੇ ਆ ਜੀ, ਪੰਜਾਬ ਵਾਲੇ ਹੀ ਲੜਦੇ ਆ ਜੀ। ਪੰਜਾਬ ਵਾਲੇ ਇਸ ਕਰਕੇ ਲੜਦੇ ਆ ਵੀ ਸਾਡੇ ਕੋਲ ਗੁਰੂ ਦਾ ਲੰਗਰ ਆ, ਬਾਬੇ ਨਾਨਕ ਦਾ, ਹੈ ਨਾ। ਲੜਦੀਆਂ ਹੋਰ ਸਟੇਟਾਂ ਵੀ ਨੇ, ਪਰ ਉਹ ਬਸ ਇੱਕ ਅੱਧੇ ਦਿਨ ਵਾਸਤੇ ਹੀ ਲੜਦੀਆਂ ਨੇ, ਉਹ ਲੰਬਾ ਟਾਈਮ ਨਹੀਂ ਬੈਠ ਸਕਦੀਆਂ। ਅਸੀਂ ਪਹਿਲਾਂ ਵੀ 1.5 ਸਾਲ ਦਾ ਮੋਰਚਾ ਲਾ ਕੇ ਹੁਣ ਵੀ ਸਾਡਾ ਸਾਲ ਦਾ ਮੋਰਚਾ ਹੋਣ ਵਾਲਾ, ਕਿਉਂ? ਸਿਰਫ ਬਾਬੇ ਨਾਨਕ ਦੇ ਲੰਗਰ ਕਰਕੇ, ਠੀਕ ਹੈ। ਅਸੀਂ ਤਾਂ ਯਾਰ ਕਦੇ ਇਹ ਮੁੱਕਿਆ ਹੀ ਨਹੀਂ ਹੈਗਾ ਕਦੇ ਵੀ, ਹੈ ਨਾ, ਠੀਕ ਹੈ। ਤੇ ਸੰਗਤ ਬਹੁਤ ਮਤਲਬ ਕੈਪੇਬਿਲਿਟੀ ਲਾ ਲਓ, ਹੈ ਨਾ, ਬਹੁਤ ਕੁਝ ਆ ਉਹਦੇ ਅੰਦਰ। ਜਦੋਂ ਸੰਗਤ ਸਾਥ ਦਊਗੀ ਨਾ, ਇਹ ਸਭ ਸਾਰੇ ਮਸਲੇ ਹੱਲ ਹੋ ਜਾਣਗੇ, ਹੈ ਨਾ। ਤੇ ਸੰਗਤ ਨੂੰ ਸਾਥ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਕਢਾਉਣ ਵਾਸਤੇ, ਹੈ ਨਾ, ਵੀ ਇਹ ਪੰਜਾਬ ਬਸੇ, ਹੈ ਨਾ, ਸਾਡੇ ਬੱਚੇ ਇੱਥੇ ਰੁਕਣ, ਸਾਡੇ ਲੋਕ ਇੱਥੇ ਰਹਿ ਕੇ ਕਿਰਤ ਕਰਨ, ਇੱਕ ਵਧੀਆ, ਹੈ ਨਾ, ਸੋਨੇ ਦੀ ਚਿੜੀ ਪੰਜਾਬ ਉਵੇਂ ਦਾ ਤਿਆਰ ਹੋਵੇ, ਹੈ ਨਾ। ਤੇ ਕੱਲ੍ਹ ਨੂੰ ਅਸੀਂ ਆਪਣੇ ਰਾਜ ਵੱਲ ਨੂੰ ਵੀ ਅੱਗੇ ਵਧੀਏ, ਹੈ ਨਾ। ਤੇ ਜ਼ਰੂਰ ਸਾਰਿਆਂ ਨੂੰ, ਸਾਰੇ ਪਾਸੇ ਨੂੰ, ਹੈ ਨਾ, ਚਾਹੇ ਫੰਡ ਵਾਲੇ ਪਾਸੇ ਨੂੰ ਵੀ ਲਾ ਲਓ ਤੁਸੀਂ, ਸਾਥ ਦੇ ਕੇ ਵੀ ਲਾ ਲਓ, ਹੈ ਨਾ। ਕੱਲ੍ਹ ਨੂੰ ਜਦੋਂ ਕਿਸੇ ਜ਼ਿਲ੍ਹੇ 'ਚ ਕੋਈ ਨੌਜਵਾਨ ਖੜ੍ਹੇ ਹੁੰਦੇ ਨੇ ਜਾਂ ਕੋਈ ਵੀ ਅੱਗੇ ਆਉਂਦਾ, ਉਹਨਾਂ ਤੋਂ ਵੱਧ ਤੋਂ ਵੱਧ ਗੱਡੀਆਂ ਨਾਲ ਜਿਵੇਂ ਵੀ, ਹੈ ਨਾ, ਜੇ ਵੀ, ਕਿਉਂਕਿ ਸਾਰੀ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਅਸੀਂ ਸੋਚੀਏ ਵੀ ਬਿਲਕੁਲ ਹੀ ਸਾਦੇ ਤਰੀਕੇ ਨਾਲ ਨਹੀਂ ਹੋਣਾ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਕੋਲ ਬਹੁਤ ਸਾਜ਼ੋ ਸਮਾਨ ਆ, ਹੈ ਨਾ, ਉਹਨਾਂ ਨੇ ਅਗਲੇ ਨੇ ਮੁਕਾਬਲਾ ਕਰਨਾ ਪੂਰਾ। ਤੇ ਹੁਣ ਵੀ ਅਸੀਂ ਵੀ ਯਾਰ ਬਰਾਬਰ ਦੀ ਟੱਕਰ ਦੇਣੀ ਹੈ ਤੇ ਸੰਗਤ ਨੇ ਦੇਣੀ ਹੈ। ਸੰਗਤ ਕਰਦੀ ਹੈ ਬਾਬਾ ਜੀ, ਸੰਗਤ ਲੀਡਰ ਬਣਾਉਂਦੀ ਹੈ, ਹੈ ਨਾ। ਸੰਗਤ ਨੇ ਕੱਲ੍ਹ ਨੂੰ ਅੱਗੇ ਲੈ ਕੇ ਆਉਣਾ, ਸੰਗਤ ਨੇ ਸਰਕਾਰ ਬਣਾਉਣੀ ਹੈ, ਹੈ ਨਾ। ਪਰ ਚੂਕਣਾ ਨਹੀਂ ਬਾਈ, 2027 ਚੂਕਣਾ ਨਹੀਂ ਚਾਹੀਦਾ, ਠੀਕ ਹੈ। ਨਹੀਂ RSS BJP ਦੀ ਪੱਕੀ ਨਜ਼ਰ ਆ, ਹੈ ਨਾ, ਠੀਕ ਹੈ, ਵੀ ਉਹਨਾਂ ਨੇ ਕਬਜ਼ਾ ਕਰਨਾ ਹੀ ਕਰਨਾ, ਠੀਕ ਹੈ ਨਾ। ਉਹਨਾਂ ਨੇ ਇਕੱਲੇ ਪੰਜਾਬ ਤੇ ਨਹੀਂ, ਪੰਥ ਤੇ ਵੀ ਉਹਨਾਂ ਨੇ ਸਕੋਲਰ ਲੱਗੇ ਹੋਏ ਨੇ। ਤੇ ਹੁਣ ਜਾਤਾਂ ਪਾਤਾਂ 'ਚ ਵੰਡ, ਹੁਣ ਹਰਿਆਣੇ 'ਚ ਇਹਨਾਂ ਨੇ ਸਰਕਾਰ ਬਣਾਈ, ਜਾਤਾਂ ਪਾਤਾਂ 'ਚ ਵੰਡ ਗਏ, ਇੱਥੇ ਵੀ ਲੱਗੇ ਹੋਏ ਨੇ। ਮੈਂ ਇੱਕ ਪਿੱਛੇ ਜਿਹੇ ਵੀਡੀਓ ਦੇਖੀ, ਉਹ ਕਹਿੰਦੇ ਵੀ ਨਾ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਵੇਂ ਹੁੰਦਾ ਨਾ ਉਹਦੇ ਅੰਦਰ, ਹੈ ਨਾ, ਵੀ ਭਗਤ ਰਵਿਦਾਸ ਹੈ ਨਾ, ਤੇ ਉਹਨਾਂ ਨੇ ਰੌਲਾ ਜਿਹਾ ਨਹੀਂ ਪਾਇਆ ਵੀ ਗੁਰੂ ਕਹਿ, ਗੁਰੂ ਕਹਿ, ਗੁਰੂ ਕਹਿ, ਹੈ ਨਾ। ਸਾਡੇ ਗੁਰੂ ਨੇ ਯਾਰ, ਅਸੀਂ ਕਹਿੰਦੇ ਹਾਂ ਗੁਰੂ ਨੇ, ਗੁਰੂ ਸਾਡੇ ਗੁਰੂ ਨੇ, ਹੈ ਨਾ। ਦੇਖਿਆ ਨਾ ਕਿ ਅਸੀਂ ਨਹੀਂ ਕਹਿੰਦੇ, ਇਸ ਚੀਜ਼ 'ਚ ਨਹੀਂ ਮੁੱਕਰਦੇ, ਪਰ ਇਹ ਲਾਈਨ ਥੋੜ੍ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਦਲੀ ਜਾ ਸਕਦੀ ਹੈ, ਅਸੀਂ ਮੰਨਦੇ ਹਾਂ ਨਾ। ਕਿਉਂਕਿ ਜਦੋਂ ਅਸੀਂ ਜਦੋਂ ਸਾਡੇ ਹੁਣ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ ਹਨਾ, ਉਹ ਸਾਡੀ ਪ੍ਰਭਾਤ ਫੇਰੀਆਂ ਦਾ welcome ਕਰਦੇ ਨੇ ਸਾਰੇ ਰਵਿਦਾਸ ਭਾਈਚਾਰੇ ਵਾਲੇ ਸਾਰੇ ਹਨਾ, ਠੀਕ ਹੈ ਨਾ। ਤੇ ਸਾਡੀ ਭਾਈਚਾਰਕ ਸਾਂਝ ਆ, ਪਰ ਉਹਨਾਂ ਨੂੰ ਪਾੜਨਾ ਹੈ ਨਾ, ਉਹ ਇਹੋ ਜਿਹੇ ਬੰਦੇ ਬਿਠਾਉਣਗੇ ਵਿੱਚ ਹੈ ਨਾ ਵੀ ਇਹਨੂੰ ਜਾਤਾਂ ਪਾਤਾਂ 'ਚ ਕਿਵੇਂ ਵੰਡੀ, ਕਿਉਂਕਿ ਇਹਨਾਂ ਦੀ ਜਾਤਾਂ ਪਾਤਾਂ ਨਾਲ ਰਾਜਨੀਤੀ ਚੱਲਦੀ ਹੈ, ਇਹਨਾਂ ਦੀ ਪੈਟ ਵੋਟ ਹੁੰਦੀ ਆ, ਜਾਤਾਂ ਪਾਤਾਂ 'ਚ ਵੰਡਤਾ, ਧਰਮ ਦੇ ਨਾਂ 'ਤੇ ਵੰਡਤਾ ਹੈ ਨਾ, ਫਿਰ ਇੰਡੀਪੈਂਡੈਂਟ ਖੜਾ ਕੇ ਵੰਡਤਾ, ਫਲਾਣੀ ਜਾਤ ਦਾ ਖੜਾਤਾ ਹੈ ਨਾ ਜੀ, ਫਲਾਣੀ ਦਾ ਖੜਾਤਾ। ਪਰ ਪੰਜਾਬ ਇਸ ਚੀਜ਼ ਤੋਂ ਬਚਿਆ, ਤਾਂ ਹੀ ਬੀਜੇਪੀ ਦੇ ਅੱਜ ਤੱਕ ਪੈਰ ਨਹੀਂ ਲੱਗਿਆ ਨਾ। ਬੀਜੇਪੀ ਦੀ ਪੂਰੀ ਅੱਖ ਵੀ ਕਿਵੇਂ ਪੈਰ ਲਾਉਣੇ ਨੇ ਇੱਥੇ ਹੈ ਨਾ। ਤੇ ਬਾਈ ਸਾਰਿਆਂ ਨੂੰ ਸੁਚੇਤ ਹੋ ਕੇ ਹੈ ਨਾ ਵੀ ਝੁਕਣਾ ਨਹੀਂ ਚਾਹੀਦਾ, ਨਹੀਂ ਬੀਜੇਪੀ ਖੜੀ RSS ਹੈ ਨਾ, ਵੀ ਹਾਂ ਉਹਨਾਂ ਨੇ ਵਾਰ ਕਰਨਾ ਹੀ ਕਰਨਾ, ਕਿਉਂਕਿ ਉਹਨੇ ਤੁਸੀਂ ਅੜਿੱਕਾ ਪਾਉਂਦੇ ਉਹਨਾਂ ਦੇ ਹਿੰਦੂ ਰਾਸ਼ਟਰ ਦੇ ਅੰਦਰ।
ਨਵਦੀਪ ਅਕਸਰ ਕਹਿੰਦਾ ਰਿਹਾ ਕਿ ਸਾਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਪਊਗਾ, ਤੇ ਬਾਈ ਦੋ ਪਾਰਟੀਆਂ ਸੀਗੀਆਂ, ਪੰਥਕ ਪਾਰਟੀਆਂ ਕਿਹਾ ਜਾ ਰਿਹਾ ਉਹਨਾਂ ਨੂੰ ਕਿ ਪੰਥਕ ਪਾਰਟੀਆਂ ਸੀਗੀਆਂ, ਇੱਕ ਦੇ ਥੱਲੇ ਇਕੱਠੇ ਹੋਣ ਦੀ ਬਜਾਏ ਤਿੰਨ ਹੋ ਗਈਆਂ ਨੇ ਬਾਈ।
ਕੋਈ ਨਹੀਂ ਬਾਬਾ ਜੀ, ਹੋ ਜੂ, ਇਕੱਠੀਆਂ ਹੋ ਜਾਣਗੀਆਂ ਹੈ ਨਾ। ਪੰਥ ਦਰਦੀ ਹੁੰਦੇ ਨੇ ਨਾ, ਜਦੋਂ ਹੁੰਦਾ ਥੋੜ੍ਹਾ ਜਿਹਾ, ਜਦੋਂ ਬਣਦਾ ਅੱਡ ਅੱਡ ਹੋ ਕੇ ਸਿਸਟਮ ਚੱਲਦਾ ਨਾ, ਫਿਰ ਥੋੜ੍ਹੇ ਜਿਹੇ ਵਖਰੇਵੇਂ ਹੁੰਦੇ ਨੇ, ਦੂਰ ਕਰਨੇ ਪੈਣਗੇ ਸਾਨੂੰ ਹੈ ਨਾ। ਜਿਵੇਂ ਹੁਣ ਅਸੀਂ ਬਹੁਤ ਟਾਈਮ ਤੋਂ ਕਹਿ ਰਹੇ ਸੀ SKM ਨੂੰ ਹੈ ਨਾ, ਵੀ SKM ਇਕੱਠੇ ਹੋ ਜਾਣ ਇਹ ਸਾਰੇ ਦੇ ਸਾਰੇ ਨਾ, ਹੋ ਗਏ ਉਹ ਵੀ ਭਾਈ ਹੈ ਨਾ, ਟਾਈਮ ਲੱਗ ਜਾਂਦਾ ਹੈ ਪਰ ਹੋ ਜਾਂਦੇ ਨੇ। ਜਦੋਂ ਇਕੱਠੇ ਹੋ ਜਾਣਗੇ ਅੱਛੇ ਰਿਜ਼ਲਟ ਮਿਲਣਗੇ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਨਾ, ਚਾਹੇ ਸਿਮਰਨਜੀਤ ਮਾਨ ਸਿੰਘ ਵੀ, ਸਾਰੇ ਭਾਈ ਇਕੱਠੇ ਹੋ ਕੇ ਲੜੋਗੇ ਨਾ। ਜੇ ਹੁਣ ਵੀ ਜੇ ਅਸੀਂ ਵੀ ਅੱਡ ਅੱਡ ਹੋ ਗਏ ਨਾ, ਫਿਰ ਤਾਂ ਯਾਰ ਉਹੀ ਉਹਨਾਂ ਦੀਆਂ ਚਾਲਾਂ 'ਚ ਫਸ ਜਾਂਗੇ ਅਸੀਂ ਸਾਰੇ ਦੇ ਸਾਰੇ ਹੈ ਨਾ। ਤੇ ਸਾਰੇ ਇਕੱਠੇ ਹੋਈਏ ਤੇ ਫਿਰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਆ। ਜੇ ਅਸੀਂ ਕਿਸਾਨੀ ਮੋਰਚੇ ਵੀ ਲੜਦੇ ਆ ਨਾ, ਉਹ ਵੀ ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਹੋ ਕੇ ਲੜਦੇ ਆ, ਕਿਉਂਕਿ ਬਾਈ ਨਾ ਇਹ ਨਾ ਸਰ ਨਾ ਤੋੜਨ ਵਾਸਤੇ ਭਰਮ ਭੁਲੇਖੇ ਪਾਈ ਜਾਂਦੇ ਨੇ ਹਨਾ, ਵੀ ਹਰੇ ਝੰਡੇ ਛੱਡ ਦਿਓ ਜੀ, ਵੀ ਨਿਸ਼ਾਨ ਸਾਹਿਬ ਦੇ ਥੱਲੇ। ਯਾਰ ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਹੀ ਬਣੇ ਹੋਏ ਨੇ ਕੇਸਰੀ ਝੰਡੇ ਨਾ, ਜਿਹੜੇ ਹਰੇ ਝੰਡੇ ਨੇ, ਹਰੇ ਝੰਡੇ ਯਾਰ ਮੈਂ ਬਣਾਇਆ, ਮੈਂ ਮੇਰੇ ਜਥੇਬੰਦੀ ਦਾ ਝੰਡਾ ਸੀ ਬਣਾਇਆ ਹੋਇਆ, ਮੈਂ ਤੇਜਵੀਰ ਨੇ ਹਨਾ, ਠੀਕ ਹੈ।
ਹਰੇ ਝੰਡੇ।
ਜਿਹੜਾ ਆਹ ਝੰਡਾ ਅਕਾਲ ਪੁਰਖ ਦਾ ਬਣਾਇਆ ਹੋਇਆ, ਇਹ ਕਿਵੇਂ ਰੀਚ ਕਰ ਲੈਣਗੇ ਹਨਾ ਨਿਸ਼ਾਨ ਸਾਹਿਬ ਦੀ ਹਨਾ। ਤੇ ਬਈ ਸਾਰੇ ਉਹਦੇ ਥੱਲੇ ਹੁੰਦੇ ਨੇ, ਭਰਮ ਭੁਲੇਖਿਆਂ 'ਚ ਨਾ ਪਿਆ ਕਰੋ। ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਥੱਲੇ, ਠੀਕ ਹੈ ਨਾ, ਨਿਸ਼ਾਨ ਸਾਹਿਬ ਦੇ ਥੱਲੇ ਹੋ ਕੇ ਹੀ ਲੜਦੇ ਆ, ਉਹਨਾਂ ਦੇ ਓਟ ਆਸਰੇ ਨਾਲ ਸਵੇਰੇ ਅਰਦਾਸਾਂ ਕਰਕੇ ਘਰਾਂ ਚੋਂ ਨਿਕਲਦੇ ਆ, ਠੀਕ ਹੈ ਨਾ। ਤਾਂ ਹੀ ਚੱਲ ਰਹੇ ਆ ਬਾਬਾ ਜੀ ਹਨਾ, ਤਾਂ ਹੀ ਗੁਰੂ ਸਾਨੂੰ ਬਲ ਬਖਸ਼ਦਾ ਆ, ਬਾਣੀ ਸਾਨੂੰ ਬਲ ਬਖਸ਼ਦੀ ਆ ਹਨਾ, ਕਿਉਂਕਿ ਜਦੋਂ ਅਸੀਂ ਬਾਣੀ ਨਾਲ ਜੁੜਦੇ ਆ ਉਹ ਸਾਨੂੰ ਦੂਰ ਕਰਦੀ ਆ ਹਨਾ ਵੀ ਮੋਹ ਮਾਇਆ ਤੋਂ ਹੈ ਨਾ, ਵੀ ਸਾਡੇ ਵਾਸਤੇ ਸੰਘਰਸ਼ ਹੀ ਸਭ ਕੁਝ ਆ, ਤੁਹਾਡੇ ਵਾਸਤੇ ਕੌਮ ਹੀ ਸਭ ਕੁਝ ਆ ਹਨਾ। ਤੇ ਕੌਮ ਤਾਂ ਸਾਨੂੰ ਹਮੇਸ਼ਾ ਸਿਰ ਤੇ ਪਿਆਰ ਇੰਨਾ ਕਰਦੀ ਹੈ ਹਨਾ। ਤੇ ਬਸ ਅਸੀਂ ਤੇ ਚਾਹੁੰਦੇ ਵੀ ਇਹ ਲੇਖੇ ਲੱਗੇ ਜ਼ਿੰਦਗੀ ਹੈ ਨਾ, ਸੰਘਰਸ਼ਾਂ ਦੇ ਲੇਖੇ ਲੱਗੇ ਤੇ ਕੌਮ ਦੇ ਲੇਖੇ ਲੱਗੇ।
ਬਾਈ ਉਮੀਦਾਂ ਬੜੀਆਂ ਨੇ ਲੋਕਾਂ ਨੂੰ, ਨਵੀਂ ਪਾਰਟੀ ਬਣੀ ਆ, ਪੰਜਾਬ ਦੇ ਜੋ ਹਾਲਾਤ ਨੇ ਅੱਜ, ਪੰਜਾਬ ਕਿਹੜੀ ਲਾਈਨ ਤੇ ਆ, ਉਹਨੂੰ ਦੇਖ ਕੇ ਬਹੁਤ ਉਮੀਦਾਂ ਨੇ, ਲੱਗਦਾ ਇਹ ਖਰੇ ਉਤਰ ਪਾਊਗੀ ਇਹ ਪਾਰਟੀ?
ਹਾਂ ਬਿਲਕੁਲ ਬਾਈ, ਉਤਰਾਂਗੇ, ਖਰੇ ਉਤਰਾਂਗੇ, ਮੌਕਾ ਦੇਣਾ ਚਾਹੀਦਾ, ਖਰੇ ਉਤਰਾਂਗੇ। ਹੁਣ ਤੱਕ ਵੀ ਉਤਰੇ ਹੈ ਨਾ। UAPA ਦਾ ਸਿੱਧਾ ਸੰਕੇਤ ਹੈ ਨਾ ਵੀ ਤੁਹਾਡਾ ਸੂਰਮਾ ਝੁਕਿਆ ਨਹੀਂ ਹੈਗਾ ਇੰਨੇ ਸਟੇਟ ਦੇ ਅੱਗੇ। ਨਹੀਂ ਅਗਲੇ ਤਾਂ ਕੱਢ ਦੇਣਾ ਸੀ ਬਾਹਰ ਆ ਕੇ, ਜਿਵੇਂ ਮਰਜ਼ੀ ਕਰ ਲਓ ਭਾਈ ਹੈ ਨਾ। ਬਹੁਤ ਲਾਲਚ ਦਿੰਦੇ ਨੇ ਸਾਨੂੰ ਤੱਕ ਦਿੱਤਾ ਸੀ RCA ਦੇ ਅੰਦਰ, CIA ਦੇ ਅੰਦਰ ਹੈ ਨਾ, ਵੀ 30 ਕਰੋੜ ਰੁਪਏ ਦਿੰਦੇ, ਬੀਜੇਪੀ ਸ਼ਾਮਲ ਕਰੋ ਹੈ ਨਾ। ਤੇ MLA ਦਾ ਇਲੈਕਸ਼ਨ ਜਦੋਂ ਹਰਿਆਣਾ ਦੀ ਇਲੈਕਸ਼ਨ ਦੀ ਆ ਉਹ ਲੜੀ ਆ, ਆਪਾਂ ਨੇ ਨਕਾਰਤਾ ਵੀ ਨਾ ਜੇਲ੍ਹਾਂ ਮੁਬਾਰਕ ਨੇ ਨਾ, ਵੀ ਕੌਮ ਦਾ ਪਿਆਰ ਥੋੜ੍ਹੀ ਮਿਲਦਾ, ਪੰਥ ਦਾ ਪਿਆਰ ਥੋੜ੍ਹੀ ਮਿਲਦਾ ਬਾਈ ਹੈ ਨਾ। ਅਗਲੇ ਨੇ ਨਕਾਰਤਾ ਵੀ ਨਹੀਂ ਬਈ ਤੁਹਾਡੇ ਥੱਲੇ ਨਹੀਂ ਲੱਗਣਾ, ਅਗਲੇ ਨੇ ਕਿਹਾ ਵੀ ਤੁਹਾਨੂੰ ਬਾਹਰ ਨਹੀਂ ਕੱਢਦੇ, UAPA ਲਾਵਾਂਗੇ ਹੈ ਨਾ। ਤੇ ਫਿਰ ਬਾਈ ਅਗਲਾ ਤਾਂ ਝੁਕਿਆ ਨਹੀਂ ਹੈਗਾ ਹੈ ਨਾ, ਠੀਕ ਹੈ। ਉਹ ਖਰੀਆਂ ਉਤਰਨਗੇ, ਹੁਣ ਤਾਂ ਖਰੇ ਉਤਰੇ ਨੇ ਹੈ ਨਾ, ਠੀਕ ਹੈ ਨਾ। ਤੇ ਵਾਹਿਗੁਰੂ ਮਿਹਰ ਕਰੂ, ਅੱਗੇ ਵੀ ਖਰੇ ਉਤਰਾਂਗੇ।
ਬਾਈ ਬਹੁਤ ਸਾਰੇ ਹੋਰ ਪਾਰਟੀਆਂ ਛੱਡ ਕੇ ਸ਼ਾਮਲ ਵੀ ਹੋ ਗਏ ਨੇ ਬੀਜੇਪੀ ਦੇ ਵਿੱਚ। ਤੁਸੀਂ ਕਿਹਾ ਸਾਨੂੰ ਲਾਲਚ ਦਿੱਤੇ ਗਏ ਨੇ, ਤੁਸੀਂ ਨਹੀਂ ਗਏ ਤੇ ਤੁਹਾਨੂੰ ਜੇਲ੍ਹਾਂ 'ਚ ਡੱਕਿਆ ਗਿਆ। ਅੱਗੇ ਡਰ ਨਹੀਂ ਲੱਗਦਾ ਆਉਣ ਵਾਲੇ ਟਾਈਮ 'ਚ ਕਿੱਦਾਂ?
ਯਾਰ ਡਰ ਮੌਤ ਹੈ ਬਾਈ, ਹੈ ਨਾ, ਜਾਨ ਤੋਂ ਜ਼ਿਆਦਾ ਆਜੂਗੀ, ਹੈ ਨਾ, ਵਾਹਿਗੁਰੂ ਮਿਹਰ ਕਰੇ ਇਹੋ ਜਿਹੀ ਮੌਤ ਆਵੇ, ਹੈ ਨਾ, ਕੌਮ ਦੇ ਲੇਖੇ ਲੱਗਣ, ਹੈ ਨਾ। ਜਦੋਂ ਯਾਰ ਸੰਘਰਸ਼ਾਂ ਦੇ ਰਾਹ ਤੇ ਤੁਰਦੇ ਹਾਂ, ਸਭ ਤੋਂ ਪਹਿਲਾਂ ਮੌਤ ਹੀ ਸੋਚ ਕੇ ਤੁਰਦੇ ਹਾਂ, ਠੀਕ ਹੈ ਨਾ। ਵਧੀਆ ਅਸੀਂ ਤਾਂ ਕਹਿੰਦੇ ਹਾਂ ਵੀ ਜਦੋਂ ਇਸ ਰਾਹ ਤੇ ਤੁਰਦੇ ਹੋਏ ਕਦੇ ਨਾ ਬਸ ਐਵੇਂ ਨਾ ਬਾਬੇ, ਹੈ ਨਾ, ਵੀ ਬਿਮਾਰੀ ਬਮੂਰੀ 'ਚ ਨਾ ਮਰੀ, ਠੀਕ ਹੈ ਨਾ, ਲੜਦੇ ਭਿੜਦੇ ਮਰੀਏ, ਹੈ ਨਾ, ਤੇ ਕਿਰਪਾ ਹੋਵੇ ਵਾਹਿਗੁਰੂ ਦੀ, ਹੈ ਨਾ। ਸ਼ਹਾਦਤ ਯਾਰ ਸ਼ਹਾਦਤ, ਕਿਉਂਕਿ ਯਾਰ ਸਿੰਘ ਅੱਜ ਤੱਕ ਸਾਡੀ ਕੌਮ ਚੱਲੀ ਸ਼ਹਾਦਤਾਂ ਸਿਰ 'ਤੇ, ਸਾਡੇ ਦਾ ਇਤਿਹਾਸ ਨੇ ਜਿਹੜੇ, ਹੈ ਨਾ, ਸਾਨੂੰ ਜਿਹੜਾ ਬਲ ਬਖਸ਼ਦੇ ਨੇ ਸਾਡੇ ਸ਼ਹੀਦ ਸਿੰਘਾਂ ਤੋਂ ਹੀ, ਹੈ ਨਾ, ਸਾਨੂੰ ਮਿਲਦਾ ਸਾਰੇ ਦਾ ਸਾਰਾ। ਤਾਂ ਅਸੀਂ ਕਿਵੇਂ ਪਿੱਛੇ ਹਟ ਜਾਈਏ? ਅੰਤ ਮੌਤ ਹੈ, ਹੈ ਨਾ, ਉਹ ਮੌਤ ਵਾਲੇ ਭੁਲੇਖੇ ਕੱਢੇ ਹੋਏ ਨੇ ਬਾਈ, ਹੈ ਨਾ, ਠੀਕ ਹੈ। ਜ਼ੁਲਮ ਅੰਤ ਦਾ ਕਰਿਆ ਸਰਕਾਰਾਂ ਨੇ, ਹੈ ਨਾ, ਅਸੀਂ ਫੇਰ ਨਹੀਂ ਝੁਕੇ, ਜੇਲ੍ਹਾਂ 'ਚ ਡੱਕ ਲਿਆ ਫੇਰ ਨਹੀਂ ਝੁਕੇ, ਤਾਂ ਵਾਹਿਗੁਰੂ ਦੀ ਮਿਹਰ ਹੋ ਗਈ, ਹੈ ਨਾ। ਨਹੀਂ ਇਹਨਾਂ ਦੀ ਸਾਨੂੰ 3 3 3.5 ਸਾਲ ਦਾ ਤਾਂ ਮੇਰਾ ਕੇਸਾਂ ਕੇਸਾਂ ਵਾਲਾ ਪ੍ਰਬੰਧ ਸੀਗਾ, ਪਰ ਦੇਖੋ ਲੋਕਾਂ ਦੀ ਸੰਗਤ ਦੀ ਕਿਰਪਾ ਹੋਈ, ਹੈ ਨਾ, ਤੇ ਕਿਰਪਾ ਹੋਣ ਤੋਂ ਬਾਅਦ ਇਹਨਾਂ ਨੇ ਸਾਨੂੰ ਕਢਾ ਵੀ ਲਿਆ ਬਾਹਰ।
ਬਾਈ ਅੰਮ੍ਰਿਤਪਾਲ ਦੇ ਟਾਈਮ ਇਦਾਂ ਦੇ ਇਕੱਠ ਲੋਕਾਂ ਨੇ ਨਹੀਂ ਕੀਤੇ, ਨਹੀਂ ਪਹੁੰਚੇ। ਅੰਮ੍ਰਿਤਪਾਲ ਦੇ ਬਾਰੇ ਵੀ ਇਕੱਠ ਹੋਏ ਨੇ, ਪਰ ਉਦੋਂ ਲੋਕਾਂ ਨੇ ਸਾਥ ਨਹੀਂ ਦਿੱਤਾ।
ਹਾਂ ਯਾਰ ਗੱਲ ਉਹੀ ਗੱਲਬਾਤ ਉਹੀ ਹੈ ਨਾ ਬਈ, ਹੈ ਨਾ, ਜਦੋਂ ਇੱਥੇ ਫੋਰਸ ਗਿਰੀਆਂ ਆ ਕੇ, ਹੈ ਨਾ, ਉਸ ਟਾਈਮ ਲੋਕ ਨਾ, ਚਾਹੇ ਮੀਡੀਆ ਦਾ ਰੋਲ ਲਾ ਲਓ ਐਵੇਂ ਦਾ ਰਿਹਾ, ਹੈ ਨਾ, ਕੁਛ ਕਹਿਣਾ ਸਰਕਾਰਾਂ ਪ੍ਰਤੀ ਜਿਹੜਾ ਮੀਡੀਆ ਚੱਲਦਾ, ਹੈ ਨਾ, ਉਹਨਾਂ ਨੇ ਐਵੇਂ ਦਾ ਮਾਹੌਲ ਬਣਾਤਾ ਵੀ ਹਾਂ ਵੀ ਜਿਵੇਂ ਪੁਰਾਣਾ 84 ਵਾਲਾ ਟਾਈਮ ਵਾਲਾ ਐਵੇਂ ਤੁਸੀਂ ਫਿਰ ਹੈ ਨਾ।
ਲੱਗਦਾ ਅੱਗੇ ਦੇਣਗੇ?
ਅਸੀਂ ਤਾਂ ਬਾਈ ਉਦੋਂ ਵੀ ਹਰਿਆਣੇ 'ਚੋਂ ਆ ਗਏ ਸੀ ਪੰਜਾਬ ਦੇ ਅੰਦਰ, ਸਾਨੂੰ ਅਰੈਸਟ ਕਰ ਲਿਆ ਸੀਗਾ, ਫਿਰ ਪਟਿਆਲੇ ਜੇਲ੍ਹ ਵੀ ਰਹੇ ਅਸੀਂ 15 ਦਿਨ, ਹੈ ਨਾ, ਠੀਕ ਹੈ। ਪਰ ਬਈ ਉਸ ਟਾਈਮ ਜੇ ਲੋਕ ਨਿਕਲ ਜਾਂਦੇ ਨਾ, ਸ਼ਾਇਦ ਅੱਜ ਇਹ ਇਕੱਠ ਕਰਨ ਦੀ ਸਾਨੂੰ ਲੋੜ ਨਾ ਹੁੰਦੀ, ਅਸੀਂ ਅੱਜ ਵੀ ਉਹਨਾਂ ਨੂੰ ਬਾਹਰ ਰੱਖਦੇ ਆ ਨਾ, ਐਵੇਂ ਵਹੀਰਾਂ ਚੱਲਦੀਆਂ, ਪਰ ਉਹ ਅਕਾਲ ਪੁਰਖ ਦੀ ਰਜ਼ਾ ਭਾਈ, ਹੈ ਨਾ, ਠੀਕ ਹੈ ਨਾ। ਕਿਉਂਕਿ ਯਾਰ ਨਾ ਪੰਜਾਬ ਹੁਣ ਜਵਾਨ ਹੋਇਆ, ਹੈ ਨਾ, ਹੁਣ ਇਹ ਦੁਬਾਰਾ ਸੰਘਰਸ਼ ਹੁਣ ਚੱਲਣ ਲੱਗੇ ਨੇ। ਚੱਲਣ ਕਦੋਂ ਲੱਗੇ ਨੇ? 2020 ਦੇ ਸੰਘਰਸ਼ਾਂ ਤੋਂ ਬਾਅਦ ਇਹ ਅੰਦੋਲਨ ਵਾਲੇ ਹੁਣ ਜ਼ਿਆਦਾ ਸਰਗਰਮ ਹੋਏ, ਨੌਜਵਾਨੀ ਜ਼ਿਆਦਾ ਸਰਗਰਮ ਹੋਈ ਹੈ ਨਾ। ਭਾਈ ਸਾਹਿਬ ਹੁਣੀ ਵੀ ਆਏ ਇੱਥੇ, ਹੈ ਨਾ, ਕਿਉਂਕਿ ਵੀ ਕਿਸਾਨੀ ਘੋਲ ਦੇ ਅੰਦਰ ਹੀ ਆਏ ਸੀਗੇ, ਹੈ ਨਾ, ਉਹ ਤੋਂ ਬਾਅਦ ਸਾਰੇ ਬਾਹਰ ਨਿਕਲੇ ਆ, ਹੈ ਨਾ। ਤੇ ਕਿਉਂਕਿ ਇਹਨਾਂ ਨੇ ਸਾਡਾ 95 ਤੱਕ ਘਾਣ ਕੀਤਾ ਬਾਈ, ਹੈ ਨਾ, 2000 ਤੱਕ, ਹੈ ਨਾ, ਜਵਾਨੀ ਖਤਮ ਹੀ ਹੋ ਗਈ ਸੀ। ਜਵਾਨੀ ਤਾਂ ਹੁਣ ਜਵਾਨ ਹੋਈ, 25 25 30 30 ਸਾਲਾਂ ਦੇ ਤਾਂ ਹੁਣ ਹੋਏ ਸੀ, ਤੇ ਹੁਣ ਲੜਾਂਗੇ ਬਾਈ, ਹੈ ਨਾ, ਤੇ ਲੜਾਂਗੇ, ਕੋਈ ਦਿੱਕਤ ਨਹੀਂ ਹੈਗਾ। ਐਕਸਪੀਰੀਅੰਸ ਹੁੰਦੇ ਨੇ, ਹੈ ਨਾ, ਐਕਸਪੀਰੀਅੰਸ ਹੋ ਰਹੇ ਨੇ, ਸੰਘਰਸ਼ਾਂ 'ਚੋਂ ਐਕਸਪੀਰੀਅੰਸ ਮਿਲਦੇ ਨੇ, ਹੈ ਨਾ, ਠੀਕ ਹੈ, ਉਹਨਾਂ ਤੋਂ ਪੁਰਾਣੀ ਗਲਤੀਆਂ ਤੋਂ ਵੀ ਸਿੱਖਾਂਗੇ, ਹੈ ਨਾ, ਤੇ ਸਾਥ ਦੇਣਾ ਬਣਦਾ ਭਾਈ, ਦੇਣਾ ਆ ਸਾਥ ਵੱਧ ਤੋਂ ਵੱਧ, ਹੈ ਨਾ। ਕਢਾਉਣਾ ਤੁਸੀਂ ਆ, ਕਰਨਾ ਸਭ ਕੁਛ ਸੰਗਤ ਨੂੰ, ਸਾਨੂੰ ਵੀ ਸੰਗਤ ਨੇ ਕਢਾਇਆ ਸੀਗਾ, ਭਾਈ ਸਾਹਿਬ ਨੂੰ ਵੀ ਸੰਗਤ ਨੇ ਕਢਾਉਣਾ, ਬੱਤਾ ਖੜੇ ਹੋ ਕੇ ਹੰਬਲਾ ਮਾਰੋ, ਹੈ ਨਾ, ਤੇ 2027 ਤੁਹਾਡਾ ਹੋਣਾ ਚਾਹੀਦਾ, ਹੈ ਨਾ।
ਨਵਦੀਪ ਕੀ ਸੋਚ ਰਿਹਾ, ਇਲੈਕਸ਼ਨ ਲੜੂਗਾ ਅੱਗੇ, ਰਾਜਨੀਤੀ ਬਾਰੇ ਕੀ ਵਿਚਾਰ ਨੇ?
ਦੇਖ ਬਾਈ, ਮੈਂ ਆਪਾਂ ਜੁੜੇ ਹੋਏ ਹਾਂ ਬਾਈ ਹਜੇ ਕਿਸਾਨ ਆਪਣੀ ਜਥੇਬੰਦੀ ਹੈ, ਹੈ ਨਾ, ਤੇ ਸਾਡੇ ਜਥੇਬੰਦੀ ਰਾਜਨੀਤਿਕ ਹੈ, ਹੈ ਨਾ, ਠੀਕ ਹੈ, ਤੇ ਸਾਡਾ ਘੋਲ ਚੱਲਦਾ ਬਹੁਤ ਵੱਡਾ, ਹੈ ਨਾ, ਹਜੇ ਤਾਂ ਫਿਲਹਾਲ ਠੀਕ ਹੈ ਕੋਈ ਮੋੜ ਨਹੀਂ ਹੈਗਾ, ਹੈ ਨਾ, ਤੇ ਨਾ ਅਸੀਂ ਕਦੇ ਆ ਪਾਵਰ ਵਾਲੀ ਰਾਜਨੀਤੀ ਕਰਨੀ ਆ, ਕਦੇ ਵੀ ਨਾ ਪੰਥ ਵਾਲੀ ਰਾਜਨੀਤੀ 'ਚ ਇੰਟਰਸਟਿਡ ਹੈਗੇ ਹਨ, ਪਰ ਬਾਬਾ ਜੀ ਹਜੇ ਨਾ ਅਸੀਂ ਵਿਚਾਰ ਕਰਿਆ ਇਹਦੇ ਬਾਰੇ, ਕੋਈ ਯਾਰ ਇੱਕ ਜਥੇਬੰਦੀ ਤੋਂ ਸਾਈਡ ਹੋਣਾ ਪੈਂਦਾ। ਅੱਜ ਬਹੁਤ ਲੋਕਾਂ ਨੇ ਸਾਡੇ ਪ੍ਰਤੀ ਨਾ ਕਿਸਾਨੀ ਨੂੰ ਲੈ ਕੇ ਬਹੁਤ ਵੱਡੀ ਆਸ ਹੈ, ਹੈ ਨਾ, ਤੇ ਅਸੀਂ ਬਹੁਤ ਵੱਡੇ ਘੋਲ 'ਚ ਵੀ ਹਜੇ ਮਤਲਬ ਐਟ ਏ ਟਾਈਮ ਇਹ ਪ੍ਰੈਜ਼ੈਂਟ ਹੈ ਨਾ, ਜਿਵੇਂ ਡੱਲੇਵਾਲ ਸਾਹਿਬ 50 ਦਿਨ ਤੋਂ ਮਰਨ ਵਰਤਦੇ ਨੇ, ਹਜੇ ਕੋਈ ਨਾ ਵਿਚਾਰ ਕਰੀਏ ਇਸ ਚੀਜ਼ ਬਾਰੇ, ਹੈ ਨਾ, ਤੇ ਵਾਹਿਗੁਰੂ ਨੇ ਭਵਿੱਖ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਵਾਹਿਗੁਰੂ ਨੇ ਕਿੱਥੇ ਲੈ ਕੇ ਜਾਣਾ, ਭਵਿੱਖ ਦਾ ਭਵਿੱਖ 'ਚ ਦੇਖਾਂਗੇ ਵੀਰੇ, ਠੀਕ ਹੈ।
ਜੀ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਇਹ ਸਨ ਨਵਦੀਪ ਵਾਟਰ ਕੈਨਨ ਵਾਲੇ। ਸੋ ਇਹਨਾਂ ਨੇ ਕਿਹਾ ਕਿ ਸੰਘਰਸ਼ਾਂ ਦੇ ਰਾਹ ਚੱਲੇ ਹਾਂ ਤੇ ਸੰਘਰਸ਼ ਕਰਦੇ ਰਹਾਂਗੇ ਅੱਗੇ।
ਬਾਬੇ ਨਾਨਕ ਦੀ ਕਿਰਪਾ ਕਦੋਂ ਹੁੰਦੀ ਹੈ, ਕਦੋਂ ਕਿਸ ਰਾਹ ਤੇ ਲੈ ਕੇ ਜਾਂਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਮੁਕਤਸਰ ਸਾਹਿਬ।